ਸੀਏ ਸਟਾਫ ਵਾਲੇ ਨੇ ਮਾਰਿਆ ਮੇਰਾ ਭਰਾ, ਦੇ ਕੇ ਮਾਰਿਆ ਮੇਰਾ ਭਰਾ ਸੀਏ ਸਟਾਫ ਵਾਲੇ ਨੇ। ਲੱਖਾ ਜੋ ਚਲਾਈ ਵਾਲਾ, ਉਹ ਫੜਿਆ ਹੋਏ ਨੇ।
ਸੀਏ ਸਟਾਫ ਦੇ ਹਨ।
ਇੱਕ ਰੜਿਆਣੇ ਦਾ ਲਵ।
ਵੇ ਪੁੱਤ, ਰਾਤ ਦੇ 6-7 ਵਜੇ ਹਨ ਪਰਸੋਂ।
ਤੇ ਛੇ
ਮੇਰੇ ਪੁੱਤ ਨੂੰ ਛੇ ਆ ਗਏ ਲੈਣ, ਘਰ ਲੈ ਗਏ। ਕਦੀ ਆਖਣ ਮੈਂ ਥਾਣੇ ਖੜਨਾ, ਕਦੀ ਆਖਣ ਕਿਤੇ ਖੜਨਾ। ਮੈਂ ਥਾਣੇ ਉੱਡੀ ਫਿਰਾਂ, ਇਹਨੂੰ ਪਤਾ ਨਹੀਂ ਕਿੱਥੇ ਬਹਾਲ ਛੱਡਿਆ। ਉਹਨਾਂ 1.5 ਘੰਟੇ ਬਾਅਦ ਘਰ ਘੱਲਿਆ, ਘਰ ਆ ਗਿਆ। ਅਗਲੇ ਦਿਨ ਫੇਰ ਜੀਓ ਜਲਾਈ ਗਿਆ ਸੀਆਈਡੀ ਵਾਲੇ ਦੇ ਘਰ ਕੈਮਰੇ ਲਾਉਣ। ਉੱਥੋਂ ਕੈਮਰੇ ਲਾ ਕੇ ਉਹਨਾਂ ਉੱਥੇ ਸੱਦ ਲਿਆ ਗੁਰਦਾਸਪੁਰ ਸੀਏ ਸਟਾਫ ਦਫ਼ਤਰ। ਉੱਥੇ ਗਿਆ, ਮੈਂ ਫੋਨ ਵੜਨ ਲੱਗਿਆ, ਇਹਨੇ ਫੋਨ ਕੀਤਾ, ਮੈਂ ਵੜਨ ਲੱਗਾ, ਵੜਦੇ ਉਹਦਾ ਫੋਨ ਫੜ ਲਿਆ ਇਹਨਾਂ ਰਾਤ ਨੂੰ।
ਘਰੋਂ ਕਦੋਂ ਲੈ ਕੇ ਆਏ?
ਰਾਤ ਨੂੰ ਕੱਲ 2:30 ਵਜੇ ਐਂਟਰ ਹੋਇਆ ਉੱਥੇ ਸੀਏ ਸਟਾਫ 'ਚ। 2:30 ਵਜੇ ਇਹਨਾਂ ਫੋਨ ਲੈ ਲਿਆ, ਵੜਦਿਆਂ ਹੀ ਫੋਨ ਜਿਹੜਾ ਹੋਇਆ ਹੋਇਆ, ਮੁੜ ਕੇ ਫੋਨ ਬੰਦ। ਮੈਂ ਰਾਤ ਨੂੰ ਬੰਦੇ ਲੈ ਕੇ ਉੱਥੇ ਸੀਏ ਸਟਾਫ ਚੱਲੀ ਆ ਗੁਰਦਾਸਪੁਰ। ਓਨਾ ਚਿਰ ਨੂੰ ਕਿਸੇ ਬੰਦੇ ਦਾ ਫੋਨ ਆ ਗਿਆ ਵੀ ਸੋਨੂੰ ਆਉਣ ਡਿਆ। ਆ ਗਿਆ ਘਰ, ਰਾਤ ਸੁੱਤਾ ਵਾ। ਸਵੇਰੇ ਸਵਖਤੇ ਹੀ ਉਹਨਾਂ 8 ਵਜੇ ਸੱਦ ਲਿਆ ਵੀ ਤੂੰ 8 ਵਜੇ ਆ ਜਾ। ਉੱਥੇ ਹੀ ਮੇਰੇ ਪੁੱਤ ਨੇ ਮੇਰੇ ਨਾਲ ਗੱਲਾਂ ਕੀਤੀਆਂ ਵੀ ਉੱਥੇ ਹੀ ਲੱਖਾ ਜੀਓ ਜਲਾਈ ਵਾਲਾ, ਉੱਥੇ ਹੀ ਜੀਓ ਜਲਾਈ ਵਾਲਾ ਲੱਖਾ, ਉੱਥੇ ਹੀ ਸਾਰੇ ਸੀਏ ਸਟਾਫ ਵਾਲੇ।
ਕੀ ਆ ਵੀ ਇੱਥੋਂ ਬਚ ਗਿਆ, ਸਵੇਰੇ ਨਹੀਂ ਬਚਦਾ।
ਉਹਨੇ ਰਾਤ ਵੀ ਧਮਕੀ ਦਿੱਤੀ ਆ ਵੀ ਹੁਣ ਤੇ ਬਚ ਕੇ ਚੱਲਿਆ, ਸਵੇਰੇ ਨਹੀਂ ਬਚਦਾ।
ਸਵੇਰੇ ਜਿੰਦਾ ਨਹੀਂ ਬਚਦਾ।
ਇਹਨਾਂ ਨੇ ਇਹਦੇ ਮੂੰਹ 'ਚ ਦਵਾਈ ਪਾ ਕੇ ਹਸਪਤਾਲ ਸੁੱਟਤਾ।
ਸਟਾਫ ਵਾਲੇ ਰਲੇ ਉਹਦੇ ਨਾਲ।
ਹਸਪਤਾਲ ਸੁੱਟ ਕੇ ਲਵ ਰੜਿਆਣੇ ਦਾ ਲੈਣ ਆਇਆ ਸੀਏ ਸਟਾਫ ਵਾਲਾ।
ਸਟਾਫ ਵਾਲੇ ਰਲੇ।
ਲਿਆ ਕੇ ਮੈਨੂੰ ਉੱਥੇ ਵਾੜਤਾ ਵਾ ਹਸਪਤਾਲ। ਮੁੜ ਕੇ ਉਹ ਦੌੜ ਗਿਆ, ਉਹ ਨਹੀਂ ਮੁੜ ਕੇ ਮੈਨੂੰ ਲੱਭਾ। ਮੈਂ ਉਹਨੂੰ ਲੱਭਦੀ ਰਹੀ ਹਾਂ, ਮੇਰੇ ਪੁੱਤ ਅੰਦਰ ਕੁਰਲਾਏ, ਕਦੀ ਮੈਂ ਬਾਹਰ ਆਵਾਂ, ਕਦੀ ਅੰਦਰ ਆਵਾਂ। ਮੈਂ ਆਪਣਾ ਪੁੱਤ ਚੁੱਕ ਕੇ ਤੇ ਇਹ ਦਿਓਲ ਹਸਪਤਾਲ ਲਿਆਈ, ਇੱਥੇ ਆਣ ਕੇ ਦਮ ਤੋੜਤਾ। ਆਹੋ, ਰੜਿਆਣੇ ਵਾਲਾ ਲਵ ਸੀਏ ਸਟਾਫ ਚ ਆਇਆ, ਉਹਨੇ ਆਣ ਕੇ
ਜਿਹੜਾ ਫੈਮਿਲੀ ਵੱਲੋਂ ਜਿਹੜੇ ਆਰੋਪ ਲਗਾਏ ਜਾ ਰਹੇ ਨੇ ਕਿ ਸੀਏ ਸਟਾਫ ਦੇ ਕੁਝ ਕਰਮਚਾਰੀ ਲੈ ਕੇ ਆਏ ਸੀਗੇ, ਸੋ ਕੀ ਘਟਨਾ ਜਿਹੜੀ ਸਾਰੀ ਹੋਈ ਹੈ?
ਦੇਖੋ, ਮੈਨੂੰ ਅਜੇ ਹੁਣੇ ਇਨਫੋਰਮੇਸ਼ਨ ਮਿਲੀ ਹੈ, ਸੋ ਮੈਂ ਇਮੀਡੀਏਟਲੀ, ਅੱਜ ਰਿਹਰਸਲ ਸੀਗੀ 26 ਜਨਵਰੀ ਦੇ ਪ੍ਰੋਗਰਾਮ ਦੀ, ਉੱਥੋਂ ਸਿੱਧਾ ਇੱਥੇ ਹੀ ਆਇਆ। ਅੱਜ ਫੈਮਿਲੀ ਮੈਂਬਰਸ ਦੇ ਨਾਲ ਵੀ ਗੱਲ ਕਰ ਰਹੇ ਹਾਂ ਅੱਜ, ਔਰ ਜਿਹੜੇ ਅਫੀਸ਼ੀਅਲਸ ਹੈਗੇ ਉਹਨਾਂ ਤੋਂ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਕੀ ਹੈਗਾ। ਸੋ ਫਿਲਹਾਲ ਅਜੇ ਜਿਹੜਾ ਹੈਗਾ ਆ, ਕਿਸੇ ਵੀ ਗੱਲ ਦੇ ਬਾਰੇ ਕੁਝ ਬਿਆਨ ਕਰਨਾ ਬਹੁਤ ਜਲਦੀ ਹੋਊਗਾ। ਇੱਕ ਵਾਰੀ ਸਾਰੀ ਕਨਫਰਮੇਸ਼ਨ ਹੋ ਜਾਵੇ, ਸੋ ਕਨਫਰਮ ਕਰਕੇ ਅਸੀਂ ਤੁਹਾਨੂੰ ਜਿਹੜੀ ਇਹ ਸਾਰੀ ਗੱਲ ਜਿਹੜੀ ਆ ਉਹ ਵਿਸਤਾਰਪੂਰਵਕ ਤੁਹਾਨੂੰ ਦੱਸ ਦਿਆਂਗੇ।
ਪਰਿਵਾਰਿਕ ਮੈਂਬਰ ਇਹ ਆਰੋਪ ਲਗਾ ਰਹੇ ਸੀ ਕਿ ਜਿਹੜੇ ਕੁਝ ਸੀਏ ਸਟਾਫ ਤੋਂ ਜਿਹੜੇ ਕਰਮਚਾਰੀ ਲੈ ਕੇ ਆਏ ਨੇ, ਉਸ ਬਾਰੇ ਕੁਝ ਹਾਲੇ ਵੈਰੀਫਾਈ ਹੋ ਪਾਇਆ?
ਦੇਖੋ, ਅਜੇ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੀ। ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰਸ ਦੇ ਤੇ ਜਿਹੜੇ ਜਿਹੜੇ ਪੁਆਇੰਟਸ ਹੋਣਗੇ, ਜਿਹੜੇ ਜਿਹੜੇ ਇਸ਼ੂਜ਼ ਹੋਣਗੇ, ਉਹਨਾਂ ਨੂੰ ਅਸੀਂ ਬਕਾਇਦਾ ਥੋਰੋਲੀ ਵੈਰੀਫਾਈ ਕਰਕੇ ਬਿਲਕੁਲ ਸਹੀ ਜਿਹੜੀ ਚੀਜ਼ ਹੋਊਗੀ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ।
ਡੈਥ ਸਰ ਜਿਹੜੀ ਹਸਪੀਟਲ ਦੇ ਵਿੱਚ ਹੋਈ ਹੈ ਜਾਂ ਪਹਿਲੇ ਹੀ ਜਿਹੜੀ?
ਫਿਲਹਾਲ ਇੱਥੋਂ ਜੋ ਆਣ ਕੇ ਪਤਾ ਲੱਗਾ ਜੀ, ਹਸਪੀਟਲ ਦੇ ਵਿੱਚ ਜ਼ੇਰੇ ਇਲਾਜ ਸੀਗੇ ਜਦੋਂ ਉਹਨਾਂ ਦੀ ਡੈਥ ਹੋਈ। Thank you ਜੀ।